ਬੰਗਾ ਸ਼ਹਿਰ ਵਿੱਚ ਚੋਰਾਂ ਨੇ ਇੱਕ ਰਾਤ ਵਿੱਚ ਤਿੰਨ ਮੈਡੀਕਲ ਸਟੋਰਾਂ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹੈਰਾਨੀ ਇਸ ਗੱਲ ਦੀ ਹੈ ਕਿ ਇਹ ਮੈਡੀਕਲ ਸਟੋਰ ਬੰਗਾ ਥਾਣਾ ਸਿਟੀ ਤੋਂ ਮਹਿਜ਼ 200 ਮੀਟਰ ਦੀ ਦੂਰੀ ਤੇ ਹਨ, ਲੇਕਿਨ ਚੋਰਾਂ ਨੇ ਫਿਰ ਵੀ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਿੰਨੋਂ ਮੈਡੀਕਲ ਸਟੋਰਾਂ ਤੋਂ ਕਰੀਬ 20 ਤੋਂ 25 ਹਜ਼ਾਰ ਰੁਪਏ ਕੈਸ਼ ਚੋਰੀ ਕੀਤਾ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ। ਉੱਥੇ ਹੀ ਵਾਰਡ ਨੰਬਰ 10 ਵਿੱਚ ਖੇਤਾਂ ਵਿੱਚ ਬਣੇ ਘਰ ਵਿੱਚ, ਜਿੱਥੇ ਕਿ ਮਾਂ ਪੁੱਤ ਰਹਿੰਦੇ ਹਨ, ਉਸ ਘਰ ਦੀ ਖਿੜਕੀ ਦੀ ਗ੍ਰਿਲ ਤੋੜ ਕੇ ਚੋਰ ਘਰ ਅੰਦਰ ਦਾਖਲ ਹੋਏ ਅਤੇ ਜਿਸ ਟਰੰਕ ਵਿੱਚ ਸੋਨਾ ਅਤੇ ਨਕਦੀ ਪਿਆ ਸੀ, ਉਹ ਟਰੰਕ ਲੈ ਕੇ ਫਰਾਰ ਹੋ ਗਏ। ਉਸ ਟਰੰਕ ਨੂੰ ਖੇਤਾਂ ਵਿੱਚ ਲਿਜਾ ਕੇ ਤੋੜਿਆ ਗਿਆ ਅਤੇ ਉਸ ਵਿੱਚੋਂ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਪੁਲਿਸ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੌਰਵ ਸਿੰਘ ਹੈ।
ਸੌਰਵ, ਕੀ ਘਟਨਾ ਵਾਪਰੀ ਹੈ? ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਡੀਕਲ ਸ਼ਾਪ ਹੈ ਜੀ।
ਕਿੱਥੇ?
ਮੇਨ ਰੋਡ ਸਿਵਲ ਹਸਪਤਾਲ ਦੇ ਸਾਹਮਣੇ।
ਕੀ ਹੋਇਆ ਤੁਹਾਡੀ ਦੁਕਾਨ ਤੇ?
ਰਾਤੀ ਮੈਨੂੰ ਫੋਨ ਆਇਆ 3:30 ਵਜੇ ਪੁਲਿਸ ਵਾਲਿਆਂ ਦਾ ਕਿ ਤੁਹਾਡਾ ਸ਼ਟਰ ਪੱਟ ਦਿੱਤਾ, ਚੋਰੀ ਹੋ ਗਈ ਆ। ਤੇ ਫਿਰ ਮੈਂ ਆ ਕੇ ਦੇਖਿਆ ਕੋਈ 4:30, 5 ਵਜੇ ਤੇ ਕੈਸ਼ ਲੈ ਗਏ ਸੀ ਕੱਢ ਕੇ ਸਾਰਾ।
ਕਿੰਨਾ ਕੁ ਸੀਗਾ ਕੈਸ਼?
ਕੈਸ਼ ਅਰਾਊਂਡ 20,000 ਸੀਗਾ।
20,000 ਦੇ ਲਗਭਗ।
ਹਾਂਜੀ।
ਸ਼ਨੀਵਾਰ ਰਾਤ ਹੋਈ ਕਿ ਐਤਵਾਰ ਦੀ ਰਾਤ ਹੋਈ ਆ ਚੋਰੀ?
ਐਤਵਾਰ ਦੀ ਰਾਤ ਹੋਈ।
ਐਤਵਾਰ ਦੀ ਰਾਤ ਹੋਈ ਆ, ਕਰੀਬ ਕਿੰਨੇ ਕੁ ਵਜੇ?
1:33, 1:33।
1:33 ਦੇ ਲਗਭਗ। 20,000 ਇੱਥੇ ਪਿਆ ਸੀ ਜਾਂ ਉਹ ਦਵਾਈਆਂ ਦਵਾਈਆਂ ਦੇ ਬਟੂਏ ਸੀ?
ਨਹੀਂ, ਮੈਂ ਕਿਸੇ ਦੇ ਦੇਣੇ ਸੀ ਪੈਸੇ, ਉਹਨਾਂ ਨੇ ਲੈ ਕੇ ਰੱਖੇ ਹੋਏ ਸੀਗੇ। ਤੇ ਮੇਰੇ ਕੋਲ ਵੱਟੇ ਸੀ ਜਿਹੜੇ ਮੇਰੇ ਆਪਣੇ, ਉਹ ਵੀ ਪਏ ਸੀਗੇ, ਇਕੱਠੇ ਪਏ ਸੀਗੇ ਇੱਦਾਂ ਕਰਕੇ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਆ?
ਨਹੀਂ, ਪੁਲਿਸ ਵਾਲੇ ਆਏ ਸੀ, ਫੋਟੋ ਵਗੈਰਾ ਖਿੱਚ ਕੇ ਲੈ ਗਏ, ਰਿਪੋਰਟ ਤਾਂ ਜੀ ਕੋਈ ਅਫੀਸ਼ੀਅਲੀ ਦਿੱਤੀ ਨਹੀਂ ਉਹਨਾਂ ਨੇ।
ਸਰ, ਕੀ ਨਾਂ ਤੁਹਾਡਾ?
ਐਸਆਈ ਕਮਲ ਸਿੰਘ, ਫਿੰਗਰਪ੍ਰਿੰਟ ਐਕਸਪਰਟ ਜੀ।
ਹੁਣ ਤੱਕ ਕੀ ਲੱਭਾ, ਕਿੰਨੀਆਂ ਕੁ ਦੁਕਾਨਾਂ ਦੇ ਨਾਲ ਚੋਰੀ ਹੋਈ ਹੈ, ਪਤਾ ਲੱਗਾ ਕੁਛ?
ਫਿਲਹਾਲ ਤਾਂ ਇੱਕ ਦੁਕਾਨ ਤੇ ਹੀ ਹੈ, ਇੰਦਰਦੇਵ ਮੈਡੀਕਲ ਸਟੋਰ ਹੈ, ਇੱਥੇ ਅਸੀਂ ਸਰਚ ਕਰ ਰਹੇ ਹਾਂ।
ਫਿੰਗਰਪ੍ਰਿੰਟ ਲੱਭ ਰਹੇ ਆ ਕੁਛ?
ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਦੇਖਦੇ ਹਾਂ ਅੱਗੇ ਚੱਲ ਰਿਹਾ ਹੈਗਾ ਕੰਮ, ਦੇਖਦੇ ਹਾਂ ਅੱਗੇ ਸਾਰੀਆਂ ਚੀਜ਼ਾਂ ਛੱਤੀ ਜਿਹੜੇ ਵੀ ਪਰਸਨ ਆ ਉਹਨਾਂ ਨੂੰ ਚੈੱਕ ਕਰਦੇ ਹਾਂ।
ਜਿੱਥੇ ਜਿੱਥੇ ਲੱਗਦਾ ਉਹਨਾਂ ਨੇ ਫਿੰਗਰ ਲਾਏ ਆ।
ਹਾਂ ਹਾਂ ਜਿੱਥੇ ਉਹਨਾਂ ਨੇ ਹੱਥ ਲਾਏ ਆ, ਉਹਨਾਂ ਚੀਜ਼ਾਂ ਨੂੰ ਚੈੱਕ ਕਰ ਰਹੇ ਹਾਂ ਅਸੀਂ, ਅੱਗੇ ਦੇਖ ਰਹੇ ਹਾਂ।
ਫਿੰਗਰ ਲੋਹੇ ਦੇ ਉੱਤੇ ਵੀ ਆ ਜਾਂਦੇ, ਲੱਕੜ ਤੇ ਸ਼ੀਸ਼ੇ ਤੇ ਵੀ?
ਨਹੀਂ ਨਹੀਂ, ਲੱਕੜ ਲੋਹੇ ਤੇ ਨਹੀਂ ਆਉਂਦੇ ਆ, ਇਹ ਤਾਂ ਪੇਂਟ ਵਾਲੀ ਚੀਜ਼ ਤੇ ਜਾਂ ਸ਼ੀਸ਼ੇ ਵਾਲਾ ਹੋਏ, ਉਹਦੇ ਤੇ ਆਉਣ ਦੇ ਚਾਂਸ ਹੁੰਦੇ ਜ਼ਿਆਦਾ।
ਸ਼ੀਸ਼ੇ ਵਾਲੇ ਤੇ ਜ਼ਿਆਦਾ।
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਸਰ ਪ੍ਰਦੀਪ ਕੁਮਾਰ।
ਪ੍ਰਦੀਪ?
ਹਾਂਜੀ।
ਪ੍ਰਦੀਪ ਜੀ, ਕਿਹੜੀ ਦੁਕਾਨ ਦਾ ਕੀ ਨਾਂ ਤੁਹਾਡੇ?
ਮੀਤ ਮੈਡੀਕਲ ਸਟੋਰ 'ਚ।
ਇਹ ਕੀ ਚੋਰੀ ਹੋਈ ਇੱਥੇ?
ਸਰ, ਚੇਨ ਸੀਗੀਆਂ, 10 ਦੇ ਸੀਗੇ, 5 ਦੇ ਸੀਗੇ, ਸਿੱਕੇ ਸੀਗੇ, ਜਿੱਦਾਂ ਛੋਟੇ ਨੋਟ ਸੀਗੇ, ਉਹ ਸਾਰਾ ਕੁਝ ਹੀ ਚੱਕ ਲਏ।
ਕਿ ਕਿੰਨਾ ਕੁ ਸੀ ਅੰਦਾਜ਼ਾ?
30,000 ਰੁਪਈਆ ਸੀਗਾ ਜੀ।
ਤੇ ਕੋਈ ਦਵਾਈਆਂ ਵਗੈਰਾ ਵੀ ਲੈ ਕੇ ਗਏ?
ਨਹੀਂ, ਮੈਡੀਸਨ ਨੂੰ ਜੀ ਹੱਥ ਨਹੀਂ ਲਾਇਆ ਉਹਨੇ।
ਪੈਸੇ ਹੀ ਲੈ ਕੇ ਗਏ ਇਕੱਲੇ?
ਹਾਂਜੀ, ਕੈਸ਼ ਹੀ ਲੈ ਕੇ ਗਏ। ਗੱਲੇ ਸਾਰੇ ਖੁੱਲੇ ਹੋਏ ਸੀਗੇ। ਜਦੋਂ ਕਿ ਮੈਂ 2:15 ਵਜੇ ਆਇਆ ਤਾਂ ਸਾਰੇ ਗੱਲੇ ਖੁੱਲੇ ਹੋਏ ਸੀਗੇ, ਇਕੱਲਾ ਇਕੱਲਾ ਦਰਾਜ ਚੈੱਕ ਕਰਕੇ ਲੈ ਕੇ ਗਏ ਉਹ।
ਤੁਸੀਂ 2:15 ਵਜੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਜੀ ਕਾਲ ਆਈ ਸਾਹਮਣੇ ਰੋਡ ਤੋਂ, ਮੁੰਡੇ ਸੀਗੇ ਥੋੜ੍ਹਾ ਜਿਹਾ ਸ਼ਹਿਰ 'ਚ ਆਉਣ ਲੱਗੇ, ਉਹ ਸਾਹਮਣੇ ਘਰ ਤੇ ਉਹਨੇ ਫੋਨ ਕੀਤਾ ਵੀ ਤੁਹਾਡਾ ਸ਼ਟਰ ਖੁੱਲ੍ਹਾ ਹੈ ਜੀ, ਆ ਕੇ ਦੇਖੋ।
ਹਾਂਜੀ।
ਮੈਨੂੰ ਫਿਰ ਤਾਂ ਮੌਕੇ 'ਤੇ ਆਉਣਾ ਪਿਆ।
ਤੇ ਫਿਰ ਕਿਹੜਾ ਪਿੰਡ ਤੁਹਾਡਾ?
ਸ਼ਹਿਰ ਦੇ ਆ ਜੀ, ਕ੍ਰਿਸ਼ਨ ਨਗਰ ਮੁਹੱਲਾ।
ਅੱਛਾ, ਸ਼ਹਿਰ। ਹਾਂਜੀ। ਤੇ 30,000 ਦਾ ਪੁਲਿਸ ਨੂੰ ਦੇਤੀ ਰਿਪੋਰਟ?
ਹਾਂਜੀ, ਪੁਲਿਸ ਰਿਪੋਰਟ ਰਾਤ ਹੀ ਕਰਾਇਆ ਸੀਗਾ ਇੱਕ ਵਾਰੀ ਤਾਂ ਮੈਂ ਜਾ ਕੇ।
ਠੀਕ ਹੈ।
ਹਾਂਜੀ, ਸ਼ਟਰ ਮਤਲਬ ਕਿ ਮੇਨ ਰੋਡ ਤੋਂ ਕੰਮ ਹੋਣਾ ਬਹੁਤ ਵੱਡੀ ਗੱਲ ਹੈ ਜੀ।
ਇਹ ਤਿੰਨੇ ਮੈਡੀਕਲ ਦੁਕਾਨਾਂ ਜਿਹੜੀਆਂ ਲੁੱਟੀਆਂ ਗਈਆਂ?
ਹਾਂਜੀ ਸਰ।
ਕੀ ਨਾਂ ਤੁਹਾਡਾ?
ਮੇਰਾ ਨਾਮ ਵਿਕਾਸ ਚੋਪੜਾ ਜੀ।
ਚੋਪੜਾ ਸਾਹਿਬ, ਕੀ ਘਟਨਾ ਜਿਹੜੀ ਵਾਪਰੀ ਹੈ ਤੁਹਾਡੀ ਦੁਕਾਨ ਤੇ?
ਕੈਮਰੇ ਦੇ ਮੁਤਾਬਕ ਉਹ 1:30 ਵਜੇ ਆਏ ਜੀ ਤੇ 2-4 ਮਿੰਟ ਦੇ ਵਿੱਚ ਉਹਨਾਂ ਨੇ ਅੰਦਰ ਵਿੱਚ ਵੜੇ ਹੈਗੇ ਆ ਦੁਕਾਨ ਦੇ, ਆ ਕੇ ਗੱਲਾ ਖੋਲ੍ਹਿਆ, ਗੱਲੇ 'ਚ ਪੈਸੇ ਲੈ ਗਏ ਆ ਜਿਹੜਾ ਕੈਸ਼ ਪਿਆ ਸੀਗਾ। ਤੇ ਸਾਨੂੰ ਖਬਰ ਮਿਲੀ ਸੀਗੀ 3:30 ਵਜੇ ਪੁਲਿਸ ਵਾਲਿਆਂ ਵੱਲੋਂ।
ਪੁਲਿਸ ਨੇ ਕੀ ਦੱਸਿਆ ਤੁਹਾਨੂੰ?
ਕਿ ਤੁਹਾਡੇ ਸ਼ਟਰ ਚੱਕ ਹੋਇਆ ਆ ਤੇ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਤੁਸੀਂ ਪਹੁੰਚੋ।
ਫਿਰ ਤੁਸੀਂ ਆ ਕੇ ਕੀ ਦੇਖਿਆ?
ਆ ਕੇ ਦੇਖਿਆ ਕਿ ਸ਼ਟਰ ਚੱਕਿਆ ਸੀਗਾ।
ਕਿੰਨੇ ਕੁ ਪੈਸੇ ਸੀਗੇ ਗੱਲੇ 'ਚ?
ਕੈਸ਼ ਤਕਰੀਬਨ ਸੀਗਾ ਜੀ ਆਪਣਾ 20 ਤੋਂ 25 ਹਜ਼ਾਰ ਕੈਸ਼ ਸੀਗਾ ਜੀ।
25,000 ਦੇ। ਹੋਰ ਕੋਈ ਹੋਰ ਵੀ ਕੁਝ ਲੈ ਕੇ ਗਏ ਆ?
ਹਾਂਜੀ। ਨਹੀਂ, ਹੋਰ ਕੁਛ ਨਹੀਂ, ਸਿਰਫ ਉਹਦਾ ਟਾਰਗੇਟ ਕੈਸ਼ ਤੇ ਸੀਗਾ।
ਕੋਈ ਨਸ਼ੇ ਵਾਲੀਆਂ ਦਵਾਈਆਂ ਜਾਂ ਕੁਛ?
ਮੈਂ ਕਿਹਾ ਜੀ ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। 3 ਮਿੰਟ 'ਚ ਦੇਖ ਲਓ ਸਾਰਾ ਉਹਨੇ ਸ਼ਟਰ ਵੀ ਪੱਟਿਆ, ਦੁਕਾਨ ਦੇ ਅੰਦਰੋਂ ਘੁੰਮ ਕੇ ਸਭ ਕੁਝ ਕਰਕੇ ਲੈ ਗਏ।
ਸੀਸੀਟੀਵੀ ਹੈਗੇ ਤੇ?
ਸੀਸੀਟੀਵੀ ਹੈਗਾ ਜੀ।
ਉਹਦੇ ਵਿੱਚ ਆਉਂਦੇ ਆ?
ਉਹਦੇ ਵਿੱਚ ਮੁੰਡੇ ਦੀ ਸ਼ਕਲ ਆ ਰਹੀ ਹੈ, ਉਹਨੇ ਪਰਨਾ ਬੰਨਿਆ ਹੈ।
ਤੁਸੀਂ ਫਿਰ ਪੁਲਿਸ ਨੂੰ ਜਾਂ ਆਪਣੀ ਰਿਪੋਰਟ ਦਰਜ ਕਰਾਤੀ?
ਹਾਂਜੀ, ਉਹ ਲਿਖਾਈ ਕਹਿ ਦਿੱਤਾ ਸੀਗਾ, ਪੁਲਿਸ ਨੇ ਸਾਨੂੰ ਸੱਦਿਆ ਜੀ।
ਪਤਾ ਹੀ ਤੁਹਾਡਾ?
ਮਨਜੀਤ ਕੌਰ।
ਤੁਹਾਡੇ ਘਰ ਚੋਰੀ ਹੋਈ ਹੈ, ਪਤਾ ਲੱਗਾ?
ਹਾਂਜੀ।
ਕੀ ਕੀ ਲੈ ਗਏ?
ਮੇਰਾ 2.5 ਕੁ ਤੋਲੇ ਸੋਨਾ ਸੀ, ਬਾਕੀ ਸਾਰਾ ਕੁਝ ਖਲਾਰਾ ਪਾ ਗਏ, ਨਹੀਂ ਕੁਝ ਮਿਲਿਆ ਤੇ 5-6 ਹਜ਼ਾਰ ਰੁਪਈਆ ਹੋਊਗਾ, ਉਹ ਤਾਂ ਥੋੜਾ ਥੋੜਾ ਬਟੂਏ ਦੇ ਵਿੱਚ ਸੀ।
ਤੇ ਕਿੱਦਾਂ ਉਹਨਾਂ ਨੇ ਕੋਈ ਚੋਰੀ ਕੀਤੀ ਹੈ?
ਚੋਰੀ ਤਾਂ ਪਤਾ ਨਹੀਂ ਪਿਛਲੇ ਪਾਸੇ ਦੇ ਆਏ ਆ, ਦਰਵਾਜ਼ੇ ਸਾਰੇ ਸਾਰੇ ਖੁੱਲੇ ਸੀਗੇ, ਤਾਂ ਮਤਲਬ ਅੰਦਰੋਂ ਨਹੀਂ ਕੁੰਡੀਆਂ ਲਾਈਆਂ। ਮੈਂ ਤਾਂ ਦਿਮਾਗ 'ਚ ਗੱਲ ਨਹੀਂ ਲਿਆਂਦੀ ਕਿ ਮੈਂ ਸਵੇਰੇ ਉੱਠੀ ਤਾਂ ਮੈਂ ਦਰਵਾਜ਼ਾ ਖੋਲਾਂ ਤੇ ਮਤਲਬ ਦਰਵਾਜ਼ਾ ਖੁੱਲਿਆ ਨਹੀਂ, ਤੇ ਫਿਰ ਅਸੀਂ ਬਾਹਰ ਨੂੰ ਹੌਲੀ ਹੌਲੀ ਦੇਖਿਆ, ਘੁੰਮਿਆ, ਤੇ ਉਹ ਬਾਹਰ ਪੌੜੀ ਪਈ ਦੀ ਸੀ ਲੱਕੜੀ ਦੀ, ਤੇ ਉਹਦੇ ਕੋਲ ਗਰਿੱਲ ਪੱਟੀ ਪਈ, ਸ਼ੀਸ਼ਾ ਭੰਨਿਆ ਹੋਇਆ ਸੀ, ਤੇ ਉਹ ਪਿੱਛੇ ਦੀ ਆਏ ਤਾਂ ਪਿੱਛੇ ਨੂੰ ਵਾਪਸ ਮੁੜ ਗਏ।
ਸੋਨਾ ਕਾਹਦੇ ਵਿੱਚ ਰੱਖਿਆ ਹੈ?
ਹਾਂਜੀ, ਡੱਬੇ 'ਚ ਸੀ, ਪਿੱਤਲ ਦੇ 'ਚ, ਤੇ ਇੱਧਰ ਰੁਮਾਲ 'ਚ ਬੰਨ੍ਹ ਕੇ ਤੇ ਲਿਫਾਫੇ 'ਚ ਪਾ ਕੇ ਏਦਾਂ ਟਰੰਕ 'ਚ ਸੀ ਉਸ 'ਚ।
ਟਰੰਕ ਦੇ, ਉਹ ਟਰੰਕ ਲੈ ਗਿਆ ਚੱਕ ਕੇ ਨਾਲ?
ਟਰੰਕ ਏਦਾਂ ਹੀ ਲੈ ਗਏ ਚੁੱਕ ਕੇ ਬਾਹਰ ਖੇਤਾਂ 'ਚੋਂ।
ਖੇਤਾਂ 'ਚ ਲਿਆ ਕੇ ਉਹਨਾਂ ਨੇ ਭੰਨਿਆ?
ਹਾਂਜੀ।
ਪਤਾ ਲੱਗਦਾ ਕਿ ਕੋਈ ਸ਼ੱਕ ਸ਼ੁੱਕ ਹੈਗੀ ਕਿਸੇ ਤੇ?
ਨਹੀਂ, ਸ਼ੱਕ ਤਾਂ ਮੈਨੂੰ ਮੇਰੇ ਘਰ ਏਦਾਂ ਕੋਈ ਨਹੀਂ ਆਇਆ, ਨਾ ਸਾਡੇ ਏਦਾਂ ਕੋਈ ਆਉਂਦਾ, ਅੰਦਰ ਜਾਂਦਾ ਨਹੀਂ ਕੋਈ ਪਿੱਛੇ ਤੇ, ਜੇ ਆਇਆ ਤਾਂ ਇੱਥੇ ਹੀ ਬੈਠਾਂਗੇ, ਇੱਥੋਂ ਹੀ ਚੱਲ ਜਾਂਦੇ ਆ।
ਸਰ, ਆਪਣਾ ਨਾਮ ਕੀ ਹੈ?
ASI Balihar Singh.
ਵੈਸੇ ਜੀ ਬੰਗਿਆਂ ਦੇ ਤੇ ਆਹ ਵੀ ਬੰਗਿਆਂ ਦੇ ਵਿੱਚ ਹੀ ਆਹ ਘਰ ਜਿਹੜਾ ਚੋਰੀ ਹੋਈ ਹੈ?
ਹਾਂਜੀ। ਹਾਂਜੀ, ਜੀਨੋਵਾਲ ਬੰਗਿਆ 'ਚ ਪੈਂਦਾ ਜੀ, ਸਿਟੀ ਦੇ ਏਰੀਆ ਸਾਰਾ ਇਹ ਬੰਗਾ ਸਿਟੀ ਦਾ, ਤੇ ਦੁਕਾਨਾਂ ਦੇ ਵਿੱਚ ਵੀ ਥੋੜੀ ਚੋਰੀ ਹੋਈ ਆ। ਉਹਨਾਂ ਨੇ ਕੈਮਰੇ ਕੂਮਰੇ ਦੇਖ ਰਹੇ ਆ, ਜਿੱਦਾਂ ਵੀ ਸਾਨੂੰ ਕੋਈ ਇਤਲਾਹ ਮਿਲਦੀ ਆ, ਉਸ ਹਿਸਾਬ ਨਾਲ ਛੇਤੀ ਉਹਨਾਂ ਨੂੰ ਚੋਰਾਂ ਨੂੰ ਫੜ ਕੇ ਲਾਖਾਂ ਪਿੱਛੇ ਭੇਜਿਆ ਜਾਵੇਗਾ।
ਜਿਸ ਤਰੀਕੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਮੁੰਡੇ ਦਾ ਮੂੰਹ ਵੀ ਨਹੀਂ ਬੰਨਿਆ ਹੈ, ਪਤਾ ਲੱਗ ਸਕਦਾ ਛੇਤੀ?
ਹਾਂਜੀ, ਛੇਤੀ ਪਤਾ ਲੱਗ ਜਾਊਗਾ ਜੀ, ਕੈਮਰੇ ਦੇਖ ਰਹੇ ਆ ਉਹਨਾਂ ਨੇ, ਬਾਕੀ ਕੈਮਰਿਆਂ ਦਾ ਪਤਾ ਲੱਗ ਜਾਣਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨਾਂ ਦਾ ਤੇ ਇੱਥੇ ਘਰ ਦਾ?
ਦੁਕਾਨਾਂ ਵਾਲੇ ਤਾਂ ਹਜੇ ਆਪਣੀ ਮੈਡੀਸਨ ਦੇਖ ਕੇ ਦੱਸੂਗੇ, ਬਾਕੀ ਜਦੋਂ 20-25 ਹਜ਼ਾਰ ਦੇ ਤੱਕ ਲਗਭਗ ਕਰਦੇ ਆ ਵੀ ਇੰਨਾ ਗੱਲੇ ਜਿੰਨਾ ਕੁ ਹੁੰਦਾ। ਐਤਵਾਰ ਕਰਕੇ ਸੀਗਾ, ਐਤਵਾਰ ਨੂੰ 2 ਵਜੇ ਦੁਕਾਨਾਂ ਬੰਦ ਕਰ ਦਿੰਦੇ ਆ, ਅੱਜ ਸੋਮਵਾਰ ਸੀਗਾ ਜੀ।
ਤੇ ਇੱਥੇ ਘਰ?
ਘਰ ਇਹਨਾਂ ਦੇ ਕੋਲ 2-2.5 ਤੋਲੇ ਸੋਨਾ ਦੱਸਦੇ ਆ।
ਤੇ ਪੈਸੇ ਪੂਸੇ ਵੀ ਲਏ?
ਪੈਸੇ ਪੁੱਛਦਾ ਥੋੜੇ 5-4 ਹਜ਼ਾਰ ਰੁਪਏ।
ਕਰਦੇ ਵਿੱਚ ਕਾਗਜ਼ ਪੱਤਰ ਕੱਪੜੇ ਛੱਡ ਗਏ, ਵਿੱਚ ਸੋਨਾ ਸੀ, ਡੱਬੇ ਜਿਹੇ ਉਹ ਲੈ। ਟਰੰਕ ਉੱਥੋਂ ਕੱਢਿਆ ਉਹ ਪਿੱਛੇ।
ਇਹਦਾ ਮਤਲਬ ਤਾਂ ਫਿਰ ਇਹ ਪਤਾ ਕਿ ਕਿੱਦਾਂ ਕਰਦਾ ਨਾ ਚਲੋ ਪਹਿਲੇ ਤਾਂ ਫਰੋਲਿਆ।
ਛੇਤੀ ਉਹੀ ਕਹਿੰਦੇ ਆ ਵੀ ਆਏ ਆਹ ਦਰ ਉੱਦਾਂ ਇਹਨਾਂ ਦਾ ਖੁੱਲਾ ਹੁੰਦਾ ਕੁੱਤਿਆਂ ਦਾ, ਅੰਦਰੋਂ ਆਇਆ ਸੀ ਭੂਆ ਜੀ ਨਾਲ।
ਰਾਤ ਪਹਿਲਾਂ।
ਟਰੰਕ ਭਾਜੀ ਲੈ ਲਵਾ।